ਸੁਸਰੀਆਂ ਦਾ ਭਰਿਆ ਹੋਇਆ ਸੁੱਕਾ ਦੁੱਧ। ਇਹ ਬੰਦੇ ਨੂੰ ਫੜਿਆ ਤੇ ਹੁਣ ਦੇ ਰਿਹਾ ਸਫਾਈਆਂ। ਇਹੀ ਚੀਜ਼ਾਂ ਦੀਵਾਲੀ ਤੇ ਮਠਿਆਈਆਂ ਖਵਾਈਆਂ, ਅੱਗੋਂ ਪਿੱਛੋਂ ਵੀ ਸਾਨੂੰ ਇਹੀ ਖਵਾਉਂਦੇ ਨੇ। ਆਹ ਦੇਖ ਲਓ, ਉਹੀ ਮਿਕਸ ਕਰ ਕਰਕੇ ਖਵਾਈ ਜਾਂਦੇ ਨੇ। ਆਹ ਸਰਦਾਰ ਜੀ ਗਵਾਂਢੀ ਨੇ, ਇਹ ਦੱਸਦੇ ਪਏ ਸੀ ਵੀ ਕਿੱਦਾਂ ਕਿੱਦਾਂ ਇਹ ਕੀ ਕਰਦੇ ਨੇ ਬੰਦੇ, ਕਿਵੇਂ ਗੰਦ ਖਵਾਉਂਦੇ ਆ। ਸਿਹਤ ਨਾਲ ਪੂਰਾ ਖਿਲਵਾੜ ਕਰਦੇ ਆ। ਕੋਈ ਨਹੀਂ ਇਹਨਾਂ ਨੂੰ ਰੋਕਦਾ ਟੋਕਦਾ, ਕੋਈ ਨਹੀਂ ਪੁੱਛਦਾ। ਇਹ ਵੀ ਪਿੰਡ ਵਾਲਿਆਂ ਨੇ ਸ਼ਿਕਾਇਤ ਸ਼ਕੂਤ ਕੀਤੀ ਤਾਂ ਮੌਕੇ ਤੇ ਫੜੇ ਗਏ, ਇਹ ਤਾਂ ਕਿੱਥੇ ਹੱਥ ਆਉਣਾ ਸੀ ਇਹਨਾਂ ਨੇ।